ਜਦੋਂ ਆਪਾਂ ਸਿਮਰਨ ਕਰਨ ਲੱਗਾਂਗੇ ਮੂਲ ਮੰਤਰ, ਗੁਰ ਮੰਤਰ, ਬੀਜ ਮੰਤਰ, ਮਹਾ ਮੰਤਰ, ਮਾਲਾ ਮੰਤਰ ਦਾ, ਤੇ ਫਿਰ ਆਪਣਾ ਜਿਹੜਾ ਵਿਸ਼ਵਾਸ ਹੈ gurbani ਤੇ ਵੱਜੇਗਾ। ਐਡਾ ਵੱਡਾ ਖਜ਼ਾਨਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਫਿਰ ਵੀ ਆਪਾਂ ਨੂੰ ਧਾਗਿਆਂ ਤੇ ਜ਼ਿਆਦਾ, ਤਵੀਤਾਂ ਤੇ ਜ਼ਿਆਦਾ ਵਿਸ਼ਵਾਸ ਹੋ ਗਿਆ। ਬੀਜ ਮੰਤਰ ਸੰਗਤ ਜੀ ਇੱਕ ਓੰਕਾਰ, ਇੱਕ ਓੰਕਾਰ ਇਹ ਬੀਜ ਮੰਤਰ ਹੈ। ਬੀਜ ਮੰਤਰ ਹੈ ਇੱਕ ਓੰਕਾਰ। ਜਿਵੇਂ ਫਸਲ ਬੀਜਦੇ ਹਾਂ ਤੇ ਇੱਕ ਬੀਜ ਆਪਾਂ ਪਾਉਣੇ ਆ ਤੇ ਉਸ ਤੋਂ ਬਾਅਦ ਸੰਗਤ ਜੀ ਜਿਹੜੀ ਸਾਰੀ ਫਸਲ ਹੁੰਦੀ ਹੈ। ਮੰਨ ਲਓ ਕਿ ਇੱਕ ਛੱਟਾ ਆਪਾਂ ਕਣਕ ਦਾ ਦਿੱਤਾ ਜਾਂ ਇੱਕ ਦਾਣਾ ਕਣਕ ਦਾ ਬੀਜਿਆ ਤੇ ਉਹਦੇ ਵਿੱਚੋਂ ਇੱਕ ਛਿੱਟਾ ਨਿਕਲਦਾ ਕਣਕ ਦਾ ਤੇ ਉਹਦੇ ਵਿੱਚ ਕਈ ਅਨੇਕਾਂ ਦਾਣੇ ਹੁੰਦੇ ਨੇ। ਬੀਜ ਬੀਜਿਆ ਇੱਕ ਦਾਣੇ ਦਾ, ਇੱਕ ਦਾਣੇ ਦਾ ਬੀਜ ਬੀਜਿਆ ਤੇ ਅਨੇਕਾਂ ਦਾਣੇ ਨੂੰ ਲੱਗੇ ਨੇ। ਬੀਜ ਮੰਤਰ ਹੈ ਇੱਕ ਓੰਕਾਰ, ਇੱਕ ਓੰਕਾਰ, ਕਿਉਂਕਿ ਇੱਕ ਸੰਗਤ ਜੀ ਜਿਹੜਾ ਹੈ ਤੁਸੀਂ ਵੇਖਿਆ ਹੋਵੇਗਾ gurbani ਵਿੱਚ ਇੱਕ ਓੰਕਾਰ ਲਿਖਿਆ ਹੈ। ਪਹਿਲਾਂ ਸਤਿਗੁਰੂ ਜੀ ਨੇ ਗਿਣਤੀ ਦਾ ਏਕਾ ਪਾਇਆ ਹੈ। ਗਿਣਤੀ ਦਾ ਏਕਾ ਕਿਉਂ ਪਾਇਆ ਹੈ? ਗਿਣਤੀ ਦਾ ਏਕਾ ਇਸ ਕਰਕੇ ਪਾਇਆ, ਜੇ ਉੱਥੇ ਸੰਗਤ ਜੀ ਸਿਹਾਰੀ ਈੜੀ ਸਿਹਾਰੀ ਐੜਾ ਉੱਤੇ ਅਧਕ ਪਾ ਕੇ ਇੱਕ ਪਾਉਂਦੇ, ਫਿਰ ਸੰਗਤ ਜੀ ਅੰਤਰੀਵ ਅਰਥ ਕੱਢਣੇ ਸੀ ਆਪਾਂ, ਈੜੀ ਨੂੰ ਸਿਹਾਰੀ ਇਹਦੀ ਵੱਖਰੀ ਆਪਾਂ ਅਰਥ ਕੱਢਣੇ ਸੀ, ਉੱਤੇ ਅਧਕ ਲੱਗਾ ਹੁੰਦਾ ਵੱਖਰਾ ਅਰਥ ਨਿਕਲਣਾ ਸੀ, ਇੱਕ ਦਾ ਕੱਕੇ ਦਾ ਫਿਰ ਵੱਖਰਾ ਹੀ ਅਰਥ ਨਿਕਲਣਾ ਸੀ, ਇਹਦੇ ਅਰਥ ਅਨੇਕਾਂ ਬਣ ਜਾਣੇ ਸੀ। ਇੱਕ ਈੜੀ ਸਿਹਾਰੀ ਉੱਤੇ ਅਧਕ ਕੱਕਾ। ਜੇ ਅੰਤਰੀਵ ਆਪਾਂ ਸੰਗਤ ਜੀ ਜਦੋਂ ਆਪਾਂ ਅਰਥ ਕੱਢ, ਜਿਵੇਂ ਅਰਦਾਸ ਦੇ ਆਪਾਂ ਅਰਥ ਕਰਦੇ ਹਾਂ, ਐੜੇ ਦਾ ਹੋਰ ਅਰਥ ਬਣਦਾ ਹੈ, ਰਾਰੇ ਦਾ ਹੋਰ, ਦੱਦੇ ਕੰਨਾ ਹੋਰ, ਸੱਸੇ ਦਾ ਹੋਰ ਅਰਥ ਬਣਦਾ ਹੈ। ਇਸੇ ਤਰ੍ਹਾਂ ਜੇ ਗਿਣਤੀ ਦਾ ਸਤਿਗੁਰੂ ਜੀ ਨੇ ਤਾਂ ਪਾਇਆ ਹੈ ਕਿ ਇੱਕ, ਕਿ ਇਹਦੇ ਨਾਂ ਤੇ ਈੜੀ ਲੱਗੀ ਤੇ ਨਾ ਕੱਕਾ ਲੱਗਾ, ਸਿਰਫ ਇੱਕ ਹੀ ਪਰਮਾਤਮਾ, ਇੱਕੋ ਹੀ ਗੱਲ ਕੀਤੀ, ਇੱਕ ਲਿਖ ਕੇ ਸਿੱਧਾ। ਤੇ ਜੇ ਦੂਜਾ ਗੁਰਮੁਖੀ ਚ ਪਾਇਆ ਹੁੰਦਾ ਇੱਕ, ਫਿਰ ਵਿਦਵਾਨਾਂ ਨੇ ਸਿਹਾਰੀ ਦੀ ਅਰਥ ਹੋਰ ਕੱਢਣੇ ਸੀ, ਈੜੀ ਦਾ ਹੋਰ ਅਰਥ ਕੱਢਣਾ ਸੀ, ਕੱਕੇ ਦਾ ਹੋਰ ਅਰਥ ਕੱਢਣਾ ਸੀ। ਇਸ ਕਰਕੇ ਸਤਿਗੁਰੂ ਜੀ ਗਿਣਤੀ ਦਾ ਪਹਿਲਾਂ ਇੱਕ ਪਾ ਕੇ ਸਮਝਾਉਣਾ ਕੀਤਾ ਕਿ ਇਹਦੇ ਕੋਈ ਹੁਣ ਅਰਥ ਨਹੀਂ, ਇੱਕ ਹੀ ਹੈ ਬਸ, ਪਰਮਾਤਮਾ ਇੱਕੋ ਹੀ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਬੀਜ ਮੰਤਰ। ਬੀਜ ਮੰਤਰ ਇੱਕ ਓੰਕਾਰ, ਇਹ ਬੀਜ ਮੰਤਰ ਇੱਕ ਓੰਕਾਰ। ਅੱਗੇ ਆ ਗੁਰ ਮੰਤਰ। ਗੁਰ ਮੰਤਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਹਿਗੁਰੂ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਗੁਰ ਮੰਤਰ ਵਾਹਿਗੁਰੂ ਹੈ। ਅੱਗੇ ਆ ਗਿਆ ਮੂਲ ਮੰਤਰ। ਮੂਲ ਮੰਤਰ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕਰਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ। ਕਈਆਂ ਦੀ ਤਰਕ ਪੈਦਾ ਹੁੰਦੀ ਇਸੇ ਤੇ ਕਿ ਗੁਰ ਪ੍ਰਸਾਦ ਤੱਕ ਮੂਲ ਮੰਤਰ ਹੈ। ਸੰਗਤ ਜੀ ਜਿਹੜਾ ਗੁਰ ਪ੍ਰਸਾਦ ਤੱਕ ਮੰਨਦਾ ਹੈ, ਗੁਰ ਪ੍ਰਸਾਦ ਤੱਕ ਪੜ੍ਹੀ ਜਾਵੇ। ਜਿਹੜਾ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਜਪਦਾ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ khalsa ਭਿੰਡਰਾਂ ਵਾਲਿਆਂ ਤੋਂ ਕੋਈ ਵਿਦਵਾਨ ਨਹੀਂ ਸੀ, ਸੰਤ ਗਿਆਨੀ ਗੁਰਬਚਨ ਸਿੰਘ khalsa ਭਿੰਡਰਾਂ ਵਾਲਿਆਂ ਤੋਂ ਕੋਈ ਵਿਦਵਾਨ ਨਹੀਂ ਸੀ, ਸੰਤ ਗਿਆਨੀ ਕਰਤਾਰ ਸਿੰਘ khalsa ਭਿੰਡਰਾਂ ਵਾਲਿਆਂ ਤੋਂ ਵੱਡਾ ਕੋਈ ਵਿਦਵਾਨ ਨਹੀਂ ਸੀ। ਉਹਨਾਂ ਦੀਆਂ ਕੈਸਟਾਂ, ਉਹਨਾਂ ਦੇ ਬਚਨ ਸੁਣ ਲਓ, ਸਾਰਿਆਂ ਦੇ ਵਿੱਚ ਇਹੀ ਗੱਲ ਕਹੀ ਹੈ ਕਿ ਜਿਹੜਾ ਮੂਲ ਮੰਤਰ ਹੈ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਨਹੀਂ ਪੜ੍ਹਨਾ, ਮੂਲ ਮੰਤਰ ਗੁਰੂ ਨਾਨਕ ਹੋਸੀ ਭੀ ਸੱਚ ਤੱਕ ਹੀ ਉਚਾਰਨ ਕਰਨਾ ਹੈ। ਤੇ ਜੇ ਤੁਸੀਂ ਸੰਗਤ ਜੀ ਹੋਰ ਮਹਾਂਪੁਰਸ਼ਾਂ ਦੇ ਬਚਨ ਸੁਣੋਗੇ, ਬਾਬਾ ਦੀਪ ਸਿੰਘ ਦਾ ਸਿਰ ਵਾਲਾ ਦਮਾਲੇ ਵਾਲਾ ਜਿਹੜਾ ਕੜਾ ਸੀ ਨਾ, ਉਹ ਉਹਦੇ ਉੱਤੇ ਵੀ ਮੂਲ ਮੰਤਰ ਸਾਰਾ ਸੰਪੂਰਨ ਲਿਖਿਆ ਹੋਇਆ। ਮੂਲ ਮੰਤਰ ਜਿਹੜਾ ਆਪਣਾ ਆਪਾਂ ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ। ਤਿੰਨ ਮੰਤਰ ਹੋ ਗਏ। ਚੌਥਾ ਮੰਤਰ ਮਹਾਮੰਤਰ। ਮਹਾਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਥੋਂ ਤੱਕ ਇਹ ਮਹਾਮੰਤਰ ਹੈ। ਅੱਗੇ ਹੈਗਾ ਮਾਲਾ ਮੰਤਰ। ਮਾਲਾ ਮੰਤਰ ਸੰਪੂਰਨ ਜਪਜੀ ਸਾਹਿਬ ਹੈ। ਮਾਲਾ ਮੰਤਰ ਸੰਪੂਰਨ ਜਪਜੀ ਸਾਹਿਬ, ਸਾਰਾ ਜਪਜੀ ਸਾਹਿਬ ਮਾਲਾ ਮੰਤਰ ਹੈ। ਤੁਸੀਂ ਆਪ ਜੀ ਨੇ ਪੰਜ ਮੰਤਰਾਂ ਦੇ ਜਿਹੜੇ ਸੁਣ ਲਏ ਨੇ ਕਿ ਬੀਜ ਮੰਤਰ ਕੀ ਹੈ, ਗੁਰ ਮੰਤਰ ਕੀ ਹੈ, ਮੂਲ ਮੰਤਰ ਕੀ ਹੈ, ਮਹਾ ਮੰਤਰ ਕੀ ਹੈ ਤੇ ਮਾਲਾ ਮੰਤਰ ਕੀ ਹੈ। ਇਹ ਸਿੱਖਾਂ ਦੇ ਪੰਜ ਮੰਤਰ ਨੇ, ਇਹਨਾਂ ਦਾ ਹੀ ਅਭਿਆਸ ਸਿੱਖ ਨੇ ਕਰਨਾ ਹੈ। ਤੇ ਹੋਰ ਜਿਹੜੇ ਧਾਗੇ ਤਵੀਤਾਂ ਪਿੱਛੇ ਲੱਗੇ ਨੇ ਸੰਗਤ ਜੀ, ਇਹਨਾਂ ਦੇ ਵਿੱਚੋਂ ਕੁਝ ਨਹੀਂ ਮਿਲਣਾ। ਉਹ ਆਪ ਦੁਖੀ ਨੇ, ਦੁਖੀ ਹੋ ਕੇ ਤੇ ਬਾਬੇ ਬਣੇ ਨੇ ਉਹ, ਤੇ ਆਪਾਂ ਉਹਨਾਂ ਸਾਧਨੇ ਜਾ ਕੇ ਚੌਂਕੀਆਂ ਭਰਦੇ ਹਾਂ। ਬਿਲਕੁਲ ਗਲਤ ਹੈ। gurbani ਤੇ ਆਸਰਾ ਓਟ ਆਸਰਾ ਰੱਖੋ, ਇਹਨੇ ਹੀ ਤਾਰਨਾ ਆਪਾਂ ਨੂੰ। ਸੋ ਭੁੱਲਾਂ ਦੀ ਮਾਫੀ।